ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਯੁੱਧ ਨਸ਼ੇ ਵਿਰੁੱਧ ਮੈਂ ਸਾਰੇ ਛੇ ਪਿੰਡਾਂ ਵਿੱਚ ਜਾ ਰਿਹਾ ਸੀ, ਸਿੱਧੂਵਾਲ, ਬਖਸ਼ੀਵਾਲ, ਤੇ ਬਖਸ਼ੀਵਾਲ ਤੋਂ ਜਦੋਂ ਮੈਂ ਕਾਠ ਮੁੱਠੀ ਜਾ ਰਿਹਾ ਸੀ, ਉਦੋਂ ਵੀ ਆਹੀ ਮੰਜ਼ਰ ਸੀ। ਆਹ ਦੇਖ ਲਓ ਤੁਸੀਂ, ਉਹ ਪਰੇ ਤੋਂ ਲੈ ਕੇ ਸਾਰੇ ਥਾਂ ਤੇ ਜਿਹੜੇ ਹੈਗੇ ਆ, ਉਹ ਅੱਗ ਲਾਈ ਹੋਈ ਆ। ਆਹ ਬਹੁਤ ਐਡੇ ਵੱਡੇ ਵੱਡੇ ਪੇੜ ਜਿਹੜੇ 10-10 ਸਾਲ ਪੁਰਾਣੇ ਆ, ਇਹ ਵੀ ਝੁਲਸੇ ਜਾ ਰਹੇ ਆ ਔਰ ਮੇਰੀਆਂ ਅੱਖਾਂ ਦੇ ਸਾਹਮਣੇ ਬਹੁਤ ਸਾਰੇ ਜਿਹੜੇ ਜੀਵ ਜੰਤੂ ਆ, ਉਹ ਤੜਫ ਤੜਫ ਕੇ ਮਰ ਰਹੇ ਆ। ਤੇ ਇਹ ਜਿਹੜਾ ਸਾਰਾ ਧੂੰਆਂ ਹੈ, ਇਸ ਵੇਲੇ ਤੁਹਾਡਾ ਲਚਕਾਣੀ ਪਿੰਡ ਵਿੱਚ ਮੈਂ ਜਾ ਰਿਹਾ ਤੇ ਲਚਕਾਣੀ ਪਿੰਡ ਨੂੰ ਜਾ ਰਿਹਾ। ਇਹ ਧੂੰਆਂ ਜਿਹੜਾ ਹੈਗਾ, ਇਹ ਤੁਸੀਂ ਇਹ ਨਾ ਸੋਚੋ ਵੀ ਦਿੱਲੀ ਦੇ ਲੋਕਾਂ ਤੇ ਅਸਰ ਕਰਦਾ ਹੈ ਜਾਂ ਅੰਬਾਲੇ ਦੇ ਲੋਕਾਂ ਤੇ ਜਾਂ ਪਟਿਆਲੇ ਦੇ ਲੋਕਾਂ ਤੇ। ਇਹ ਸਭ ਤੋਂ ਪਹਿਲਾਂ ਜਿਹੜਾ ਲਚਕਾਣੀ ਪਿੰਡ ਹੈ, ਉੱਥੇ ਦੇ ਲੋਕਾਂ ਤੇ, ਖਾਸ ਕਰਕੇ ਜਿਹੜੇ ਛੋਟੇ ਛੋਟੇ ਮਾਸੂਮ ਬੱਚੇ ਆ, ਜਿਹੜੀ ਮਾਂ ਦੀ ਗੋਦੀ ਵਿੱਚ ਹੈ, ਜਿਹੜੀ ਔਰਤ ਗਰਭਵਤੀ ਹੈ, ਜਿਹਦੇ ਪੇਟ ਵਿੱਚ ਜਿਹੜਾ ਬੱਚਾ ਹੈਗਾ, ਸਭ ਤੋਂ ਜ਼ਿਆਦਾ ਅਸਰ ਉਹਦੇ ਤੇ ਹੁੰਦਾ। ਮੇਰੇ ਭਰਾਵੋ, ਇਹ ਕਿਰਪਾ ਕਰਕੇ ਜਿਹੜੇ ਜੀਵ ਜੰਤੂਆਂ ਦੇ ਉੱਤੇ ਵੀ, ਆਪਣੇ ਅਣਜੰਮੇ ਬੱਚਿਆਂ ਦੇ ਉੱਤੇ ਔਰ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਇਸ ਦੁਨੀਆ ਦੇ ਵਿੱਚ ਆਏ ਆ, ਉਹਨਾਂ ਦੇ ਫੇਫੜਿਆਂ ਤੇ ਤਰਸ ਕਰੋ। ਜਿਹੜੇ ਬਜ਼ੁਰਗ ਆ ਔਰ ਜਿਹੜੀਆਂ ਤੁਹਾਡੀਆਂ ਕਰੋਨਾ ਵਰਗੀਆਂ ਭਿਆਨਕ ਬਿਮਾਰੀਆਂ ਆ ਰਹੀਆਂ ਨੇ ਜੀ, ਉਹ ਇਸ ਕਰਕੇ ਆ ਰਹੀਆਂ ਵੀ ਸਾਡੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਖਤਮ ਹੋ ਚੁੱਕੀ ਆ। ਕਿਰਪਾ ਕਰਕੇ ਕੰਮ ਨਾ ਕਰੋ। ਕਣਕ ਦਾ ਕੋਈ ਬਹੁਤਾ ਜ਼ਿਆਦਾ ਨਹੀਂ ਹੁੰਦਾ ਰਹਿੰਦ ਖੂੰਹਦ, ਝੋਨੇ ਦੇ ਵਿੱਚ ਜ਼ਿਆਦਾ ਹੁੰਦਾ, ਉਹਨੂੰ ਵੀ ਕਰਨ ਦੀ ਲੋੜ ਨਹੀਂ ਹੈ। ਇਹਨੂੰ ਆਰਾਮ ਨਾਲ ਖੇਤ ਵਿੱਚ ਮਿਲਾਇਆ ਜਾ ਸਕਦਾ। ਇਸ ਤੋਂ ਬਗੈਰ ਕੀ ਕਰਾਂਗੇ ਆਪਾਂ? ਕੀ ਕਰਾਂਗੇ ਆਪਾਂ ਜੀ? ਥੋੜ੍ਹਾ ਜਿਹਾ ਵੱਧ ਅਨਾਜ ਪੈਦਾ ਕਰਕੇ ਕੀ ਕਰਾਂਗੇ ਆਪਾਂ? ਇਹਦੇ 'ਚ ਆਪਾਂ ਨੂੰ ਖਾਦਾਂ ਜ਼ਿਆਦਾ ਪਾਣੀਆਂ ਪੈਂਦੀਆਂ। ਇਹਨੂੰ ਜ਼ਮੀਨ 'ਚ ਮਿਲਾਓ ਤੇ ਧਰਤੀ ਮਾਤਾ ਤੇ ਵੀ ਤਰਸ ਕਰੋ ਤੇ ਕੀੜੇ ਮਕੌੜਿਆਂ ਤੇ, ਆਪਣੇ ਬੱਚਿਆਂ ਤੇ, ਆਪਣੇ ਬਜ਼ੁਰਗਾਂ ਤੇ ਰਹਿਮ ਕਰੋ, ਆਪਣੇ ਪਿੰਡ ਤੇ ਰਹਿਮ ਕਰੋ। ਜਿਹੜੇ ਤੁਹਾਡੇ ਲੰਗਸ ਦੇ ਵਿੱਚ ਜਾ ਰਿਹਾ ਹੈਗਾ, ਇਹ ਤੁਹਾਡੇ ਲੰਗਸ ਨੂੰ, ਤੁਹਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਕਰਦਾ, ਇਹ ਕਰੋਨਾ ਵਰਗੀਆਂ ਬਿਮਾਰੀਆਂ ਇਹ ਕਰਦਾ ਹੈ, ਦਮੇ ਦੀ ਬਿਮਾਰੀ ਇਹ ਕਰਦਾ। ਇਹ 100 ਬਿਮਾਰੀਆਂ ਦੀ ਜੜ੍ਹ ਹੈ ਧੂੰਆਂ। ਤੇ ਇਹ ਕਿਰਪਾ ਕਰਕੇ ਇਹ ਕੰਮ ਨਾ ਕਰੋ। ਬਹੁਤ ਬਹੁਤ ਧੰਨਵਾਦ ਜੀ।